ਮੈਂ ਬਾਈ ਜੀ ਕਿੰਨੀ ਦੇਰ ਹੋ ਗਈ, ਕਾਫੀ ਦੇਰ ਹੋ ਗਈ, ਘੱਟੋ ਘੱਟ 50 ਸਾਲ ਦੀ ਉਮਰ ਹੋ ਗਈ ਹੋਣੀ, ਮੈਂ ਕਦੇ ਠੀਕ ਸੜਕਾਂ ਨਹੀਂ ਦੇਖੀਆਂ ਖਰੜ ਦੀਆਂ। ਇੰਨਾ ਮਾੜਾ ਹਾਲ ਹੈ। ਜਿੰਨੇ ਵੀ ਮੰਤਰੀ ਆਏ ਆ, ਸਾਰੇ ਖਾ ਪੀ ਕੇ ਲੰਘ ਗਏ। ਖਰੜ ਦਾ ਕਿਸੇ ਨੇ ਭਲਾ ਨਹੀਂ ਕਰਿਆ ਹੈਗਾ, ਕਿਸੇ ਨੇ ਵੀ। ਖਰੜ ਦਾ ਸਗੋਂ ਮਾੜਾ ਹਾਲ ਹੀ ਹੋਇਆ ਹੈ। ਬ੍ਰਿਜ ਬਣ ਗਿਆ, ਉਹਦੇ ਮਤਲਬ ਐਂ ਤਾਂ ਵੀ ਸੁੱਖ ਪੈ ਜਾਊਗਾ ਵੀ ਟ੍ਰੈਫਿਕ ਘਟ ਜਾਊਗੀ, ਪਰ ਉਹ ਤੋਂ ਵੀ ਜ਼ਿਆਦਾ ਭੱਦੇ ਹਾਲਾਤ ਹੋ ਗਏ ਖਰੜ ਦੇ, ਭੱਦੇ ਹਾਲਾਤ ਜਿਹਨੂੰ ਕਹਿ ਦਿੰਦੇ ਆ ਆਪਾਂ। ਮਿਲਦੇ ਤੁਹਾਨੂੰ ਅੱਗੇ ਤੋਂ। ਬਈ ਆਹ ਰੋਡ ਹੈ, ਜਦੋਂ ਆਪਾਂ ਜਾਂਦੇ ਹਾਂ ਨਾ, ਸਾਰਾ ਬਲੌਕ ਹੋਇਆ ਵਾ ਹੁੰਦਾ ਇਹ ਪਿੱਛਾ। ਉਹ ਖਰੜ ਤੋਂ ਸ਼ੁਰੂ ਹੋ ਜਾਂਦਾ, ਖਰੜ ਤੋਂ ਸ਼ੁਰੂ ਹੋ ਕੇ ਸੰਤੇ ਮਾਜਰੇ ਤੱਕ ਬੰਦ ਰਹਿੰਦਾ ਆਹ ਰੋਡ। ਇੰਨਾ ਬੁਰਾ ਹਾਲ ਤਾਂ ਨਾ ਕੱਲ੍ਹ ਬਾਈ ਪੁੱਛੋ ਨਾ, ਰੱਬ ਜਾਣਦਾ। ਇੱਕ ਇਹਦਾ ਟੋਏ ਦੇਖੋ, ਕਿੱਡੇ ਕਿੱਡੇ ਟੋਏ ਪਏ ਵੇ ਸੜਕ ਦੇ ਵਿੱਚ। ਇਹ ਸਾਰੀ ਜ਼ਿੰਦਗੀ ਮੈਂ ਨਹੀਂ ਕਹਿੰਦਾ ਵੀ ਉਹ ਸੈੱਟ ਹੋ ਜਾਣਗੇ, ਪਤਾ ਨਹੀਂ ਕਿਆ ਕਰਦੇ ਆ, ਕਿਉਂਕਿ ਦੋ ਨੰਬਰ ਦਾ ਕੰਮ ਹੁੰਦਾ ਸਾਰਾ, ਘਟੀਆ ਕੰਮ ਹੁੰਦਾ ਇਹ। ਆਹ ਦੇਖੋ ਹੁਣ ਵੀ ਗੱਡੀਆਂ, ਆਹ ਟੋਏ ਪਏ ਹੋਏ ਆ ਅੱਗੇ, ਟੋਇਆਂ ਕਰਕੇ ਉਹ ਹੋ ਰਿਹਾ। ਦੇਖੋ ਬੰਦਾ ਜਿਹੜਾ ਟਾਈਮ ਪਰ ਜਿਹਨੂੰ ਜਾਣਾ ਹੈ ਜਾਂ ਕਿਸੇ ਦਾ ਕੋਈ ਪੇਸ਼ੈਂਟ ਹੈ ਵਿਚਾਰੇ ਦਾ, ਉਹ ਬੰਦਾ ਕਦੇ ਟਾਈਮ ਨਾਲ ਨਹੀਂ ਪਹੁੰਚ ਸਕਦਾ। ਸਕੂਲ ਵਾਲੇ ਬੱਚੇ ਨਹੀਂ ਟਾਈਮ ਨਾਲ ਪਹੁੰਚਦੇ, ਲੇਟ ਹੋ ਜਾਂਦੇ। ਕੱਲ੍ਹ ਬਾਈ ਜੀ ਮੈਂ 2:30 ਵਜੇ ਦਾ ਖੜਿਆ, ਮੈਂ 5 ਵਜੇ ਘਰੇ ਪਹੁੰਚਿਆ। ਹੁਣ ਤੁਸੀਂ ਹਿਸਾਬ ਲਾ ਲਓ ਵੀ ਕਿੰਨੇ ਮਤਲਬ ਜਾਮ ਲੱਗਿਆ ਹੋਇਆ ਤਾ ਕੱਲ੍ਹ। ਬਹੁਤ ਬੁਰਾ ਹਾਲ ਆ। ਟੋਏ ਦੇਖੋ ਬਾਈ, ਕਿੱਡੇ ਕਿੱਡੇ ਟੋਏ ਪਏ ਹੋਏ ਆ। ਦੇਖੋ, ਆਹ ਖਰੜ ਦਾ ਹਾਲ ਹੈ। ਇਹ ਖਰੜ ਦੀ ਤੁਹਾਨੂੰ ਦੱਸ ਰਿਹਾ, ਇਹ ਖਰੜ ਤੋਂ ਲਾਂਡਰਾਂ ਰੋਡ। ਇੰਨਾ ਮਾੜਾ ਹਾਲ ਆ, ਇੰਨੀ ਭੱਦੀ ਹਾਲਤ ਹੈ ਸੜਕ ਦੀ। ਸੜਕ ਦੀ ਕਿਆ ਬਾਈ ਜੀ, ਆਸ ਪਾਸ ਦੇ ਪਿੰਡਾਂ ਦੀ, ਖਰੜ ਦੀ ਉਹ ਭੱਦੀ ਹਾਲਤ ਹੋ ਗਈ। ਖਰੜ ਤਾਂ ਮਤਰੇਈ ਮਾਂ ਵਾਲਾ ਹਾਲ ਹੋ ਗਿਆ ਖਰੜ ਦੇ ਨਾਲ ਬਾਈ ਜੀ। ਕੋਈ ਵਾਲੀ ਵਾਰਸ ਨਹੀਂ ਹੈ ਖਰੜ ਦਾ, ਕੋਈ ਵੀ ਵਾਲੀ ਵਾਰਸ ਨਹੀਂ ਖਰੜ ਦਾ। ਆਹ ਦੇਖੋ ਖਰੜ ਦੇ ਹਾਲਾਤ, ਵਾਰ-ਵਾਰ ਦਿਖਾ ਰਿਹਾ ਬਾਈ ਜੀ ਮੈਂ ਖਰੜ ਦੇ ਹਾਲਾਤ। ਵੀਡੀਓ, ਟੋਏ ਕਿੱਡੇ ਕਿੱਡੇ ਟੋਏ ਪੈ ਗਏ। ਆਹ ਲੈ ਲਓ, ਆਹ ਦੇਖੋ, ਆਹ ਦੇਖੋ ਭਲਾ, ਆਹ ਲੈ, ਖਦਾਨ ਬਣ ਗਏ ਖਦਾਨ, ਸੜਕਾਂ ਤੇ ਖਦਾਨਾਂ ਪੈ ਗਈਆਂ ਬਾਈ। ਟੋਏ ਟੋਏ, ਕਿੰਨਾ ਬੁਰਾ ਹਾਲ ਆ ਓਏ ਓਏ। ਬਹੁਤ ਭੱਦੀ ਹਾਲਤ ਹੋ ਗਈ ਸੜਕ ਦੀ ਬਾਈ, ਬਹੁਤ ਭੱਦੀ ਹਾਲਤ ਹੈ, ਕੋਈ ਵਾਲੀ ਵਾਰਸ ਨਹੀਂ। ਪਾਣੀ ਓ ਪਾਣੀ ਖੜ ਜਾਂਦਾ ਬਾਈ, ਇੱਥੇ ਕੋਈ ਨਿਕਾਸੀ ਨਹੀਂ ਪਾਣੀ ਦੀ। ਆਹ ਲਾਈਨ ਪਈ ਹੋਈ ਹੈ, ਕੋਈ ਪਾਣੀ ਪੂਣੀ ਕ੍ਰਾਸ ਹੀ ਨਹੀਂ ਹੁੰਦਾ, ਵਿੱਚ ਗੰਦ ਭਰਿਆ ਵਾ, ਕਦੇ ਸਫਾਈ ਨਹੀਂ ਹੁੰਦੀ, ਕੋਈ ਨਹੀਂ ਕਰਦਾ ਹੈ। ਬਸ ਬਰਸਾਤ ਕੇ ਦਿਨ ਮੇਂ ਮਾੜਾ ਮੋਟਾ ਹੱਥ ਪੱਲਾ ਜਿਹਾ ਮਾਰ ਕੇ ਲੰਘ ਜਾਂਦੇ ਆ। ਦੇਖੋ ਕਿੱਡੇ ਕਿੱਡੇ ਟੋਏ ਪਏ ਵੇ। ਆਹ ਬੁਰਾ ਹਾਲ ਹੈ ਖਰੜ ਦਾ। ਆਹ ਦੇਖੋ ਬਾਈ, ਦੇਖੋ ਕਿਆ ਹਾਲ ਹੈ। ਆਹ ਇਹ ਖਰੜ, ਹੁਣ ਖਰੜ ਬਾਈ ਟੋਏ ਵਾਲਾ ਸ਼ਹਿਰ ਬਣੂਗਾ, ਟੋਏ ਵਾਲਾ ਸ਼ਹਿਰ ਖਰੜ।
ਇਹਦਾ ਨਾਂ ਰੱਖ ਦੇਣਾ ਟੋਏ ਵਾਲਾ ਸ਼ਹਿਰ ਖਰੜ। ਦੇਖੋ ਕਿੱਡੇ ਕਿੱਡੇ ਸੜਕ 'ਤੇ ਟੋਏ ਪੈ ਗਏ। ਹੁਣ ਕਿਹੜੀ ਸਰਕਾਰ ਨੂੰ ਕਿਹਾ ਜਾਵੇ, ਕਿਉਂਕਿ ਸਰਕਾਰਾਂ ਬਹੁਤ ਆ ਕੇ ਲੰਘ ਗਈਆਂ, ਖਰੜ ਦਾ ਕਿਸੇ ਨੇ ਕੋਈ ਵੀ ਭਲਾ ਕਰਿਆ ਬਾਈ? ਬਹੁਤ ਆ ਕੇ ਲੰਘ ਗਏ, ਕਾਂਗਰਸ ਵੀ ਆ ਗਈ, ਬਾਦਲ ਵੀ ਆ ਗਏ, ਆਮ ਆਦਮੀ ਤਾਂ ਹੁਣ ਚੱਲੇ ਰਹੀ ਹੈ। ਬੁਰਾ ਹਾਲ ਹੈ। ਮਿਲਦੇ ਬਾਈ ਆਪਾਂ ਹੁਣ ਅੱਗੇ ਜਾ ਕੇ, ਤੁਹਾਨੂੰ ਦੁਪਹਿਰੇ ਤੇ ਦਿਖਾਉਣੇ ਖਰੜ ਦੇ ਹਾਲਾਤ ਹੋਰ ਭੱਦੇ। ਹਾਂਜੀ ਬਾਈ, ਆਪਾਂ ਖਰੜ ਆ ਗਏ ਵਾਪਸ ਤੇ ਆਪਾਂ ਅੱਜ ਤੁਹਾਨੂੰ ਦਿਖਾਉਣੇ ਤੇ ਜਾਮ ਲੱਗਦਾ ਜਿਹੜਾ, ਅੱਜ ਕਿਆ ਹਾਲ ਹੋਣਾ। ਪਰ ਸ਼ਾਇਦ ਹੋ ਸਕਦਾ ਵੀ ਨਾ ਵੀ ਹੋਵੇ, ਪਰ ਹੋ ਵੀ ਸਕਦਾ ਏ, ਕਿਉਂਕਿ ਆਪਾਂ ਫਲਾਈਓਵਰ ਤੇ ਆ ਹੁਣ ਇਸ ਟਾਈਮ ਤੇ ਆਪਾਂ ਘੁੰਮ ਕੇ ਬੱਸ ਸਟੈਂਡ ਦੀ ਫਿਰ ਆਪਾਂ ਉਧਰ ਦੀ ਲਾਂਡਰਾਂ ਰੋਡ ਤੇ ਆਵਾਂਗੇ ਤੇ ਤੁਹਾਨੂੰ ਫਿਰ ਮਿਲਦੇ ਆ ਆਪਾਂ ਲਾਂਡਰਾਂ ਰੋਡ। ਬਾਈ ਆ ਸ਼ੁਰੂ ਹੋ ਗਿਆ ਖਰੜ। ਜਦੋਂ ਆਪਾਂ ਕੁਰਾਲੀ ਦੇ ਆਉਂਦੇ ਆ ਉਦੋਂ ਜਾਮ, ਜਦੋਂ ਆਪਾਂ ਲਾਂਡਰਾਂ ਨੂੰ ਐਂਟਰ ਕਰਦੇ ਆ ਖਰੜ ਨੂੰ ਤਾਂ ਜਾਮ, ਜਦੋਂ ਚੰਡੀਗੜ੍ਹ ਤੇ ਖਰੜ ਵੱਲ ਦੀ ਆਉਂਦੇ ਫਿਰ ਜਾਮ, ਚਾਰੇ ਪਾਸੇ ਜਾਮ ਜਾਮ। ਬੁਰਾ ਹਾਲ ਹੈ ਜੀ ਖਰੜ ਦਾ, ਟਿੱਬੇ ਟੋਇਆਂ ਦਾ ਸ਼ਹਿਰ ਖਰੜ। ਬਾਈ ਬੰਦ ਕਰਤੇ ਟੋਏ, ਕਮਾਲ ਕਰਤੀ ਬਾਈ ਖਰੜ ਦੇ ਪ੍ਰਸ਼ਾਸਨ ਨੇ ਬਾਈ। ਟੋਏ ਭਰਤੇ ਟੋਏ ਬਾਈ, ਟੋਏ ਭਰਤੇ ਸਾਰੇ। ਬਾਕੀ ਗਾਹਾਂ ਜਾ ਕੇ ਦੇਖਦੇ ਆ ਜੇ ਨਾ ਪਏ ਟੋਏ। ਓਏ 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 ਬਾਈ, ਸਾਰੇ ਟੋਏ ਬੰਦ ਕਰਤੇ। ਬਹੁਤ ਬੜੇ ਬੜੇ ਖਦਾਨ ਬਣੇ ਹੋਏ ਤੇ ਖਰੜ ਦੇ, ਤੇ ਹੁਣ ਵਧੀਆ। ਵੈਸੇ ਤਾਂ ਬਾਕੀ ਪਤਾ ਨਹੀਂ ਜਾਮ ਉਸ ਤਰ੍ਹਾਂ ਵਾ ਹਲੇ। ਜਾਮ ਲੱਗਣ ਦਾ ਕਾਰਨ ਕਿਆ ਹੋ ਸਕਦਾ ਏ ਕਿ ਜਿਹੜੇ ਵਿੱਚ ਕੱਟ ਬਣੇ ਹੋਏ ਆ, ਲੋਕ ਉਹਨਾਂ ਕੱਟਾਂ ਦੇ ਵਿੱਚ ਨੂੰ ਆ ਕੇ ਮੂਹਰੇ ਫਸ ਜਾਂਦੇ ਆ, ਕਿਉਂਕਿ ਇੱਕ ਗੱਡੀ ਰੁਕੀ ਨਹੀਂ, ਪਿੱਛੇ ਸਿਰੇ ਤੱਕ ਜਾਮ ਲੱਗ ਜਾਂਦਾ ਏ। ਤੇ ਬਾਕੀ ਹੁਣ ਅੱਗੇ ਜਾ ਕੇ ਦੇਖਦੇ ਹਾਂ ਕਿਆ ਪੋਜੀਸ਼ਨ ਹੈ। ਲੱਗੀ ਬਾਈ, ਸੜਕ ਬਣ ਰਹੀ ਹੈ, ਟੋਏ ਭਰ ਰਹੇ ਆ। ਲਾ ਤੇ ਪ੍ਰਸ਼ਾਸਨ ਨੇ, ਸੁੱਤੇ ਪਏ ਜਾਗ ਗਿਆ ਪ੍ਰਸ਼ਾਸਨ। ਸੁੱਤਾ ਪਿਆ ਤਾ ਕੁੜੀ ਕੁੰਭਕਰਨ ਦੀ ਨੀਂਦ, ਜਾਗ ਗਿਆ ਪ੍ਰਸ਼ਾਸਨ, ਜਾਗ ਗਿਆ ਬਾਈ, ਜਾਗ ਗਿਆ ਪ੍ਰਸ਼ਾਸਨ। ਵਾਹ ਜੀ ਵਾਹ, ਕਮਾਲ ਕਰਤੀ, ਕਮਾਲ ਕਰਤੀ। ਜਾ ਰਿਹਾ ਬਾਈ ਟੋਏ ਭਰਦੇ ਹੁਣ, ਪਰ ਕੱਲ੍ਹ ਬੜਾ ਬੁਰਾ ਹਾਲ ਤਾ, ਅੱਜ ਥੋੜਾ ਬਚਾਓ ਹੈ। ਬਾਕੀ ਆਉਣ ਵਾਲੇ ਕੱਲ੍ਹ ਦਾ ਪਤਾ ਨਹੀਂ ਹਲੇ ਕਿਆ ਹਾਲ ਹੋਣਾ ਹੈ, ਕਿਉਂਕਿ ਪ੍ਰਸ਼ਾਸਨ ਦੀ ਅੱਖ ਖੁੱਲ ਚੁੱਕੀ ਹੈ, ਪ੍ਰਸ਼ਾਸਨ ਜਾਗ ਚੁੱਕਾ ਹੈ। ਅੱਗੇ ਜਾ ਕੇ ਦੇਖਦੇ ਹਾਂ। ਇੱਕ ਦੂਏ ਕੇ ਮੂਹਰੇ ਆ ਕੇ ਬਾਈ ਗੱਡੀਆਂ ਫਸ ਜਾਂਦੀਆਂ, ਕਿਉਂਕਿ ਜਿਹੜੇ ਕੱਟ ਆ ਇਹ, ਇਹਨਾਂ ਦੇ 1 ਲੱਖ ਤੋਂ ਅੱਗੇ ਆ ਕੇ ਗੱਡੀ ਖੜ ਜਾਂਦੀ, ਪਿੱਛੇ ਜਾਮ ਲੱਗ ਜਾਂਦਾ। ਤੇ ਜਾਣਾ ਪ੍ਰਸ਼ਾਸਨ ਆ ਬਾਈ, ਹੁਣ ਕਿਆ ਕਰੀਏ। ਹਾਂ, ਆ ਜਾ ਬਾਈ, ਆ ਜਾ, ਆ ਜਾ, ਤੂੰ ਆ ਜਾ ਭਰਾਵਾ, ਆ ਜਾ, ਆ ਜਾ, ਆ ਜਾ।